ਐਜੂਕੇਸ਼ਨ ਦੇ ਨਾਂ ਤੇ ਜਿਹੜੇ 5 ਸਟਾਰ ਸਕੂਲ ਚੱਲ ਰਹੇ, ਸਾਨੂੰ ਨਹੀਂ ਚਾਹੀਦੇ। ਅਸੀਂ ਉਸ ਮੁਲਕ ਦੇ ਰਹਿਣ ਵਾਲੇ ਹਾਂ ਜਿੱਥੇ ਰਿਸ਼ੀ ਮੁਨੀ ਜੰਗਲਾਂ 'ਚ ਚਲੇ ਜਾਂਦੇ ਸੀ, ਆਸ਼ਰਮ ਬਣਾਏ ਹੁੰਦੇ ਸੀ ਉਹਨਾਂ ਨੇ। ਉਹਨਾਂ ਰਿਸ਼ੀਆਂ ਮੁਨੀਆਂ ਦੇ ਲਿਖੇ ਹੋਏ ਗ੍ਰੰਥ ਅੱਜ ਵੀ ਸਾਨੂੰ ਅਗਵਾਈ ਦਿੰਦੇ ਨੇ। ਵਿਚਾਰਾਂ ਦੀ ਇੰਨੀ ਗਹਿਰਾਈ ਹੈ। ਹੁਣ ਤੁਸੀਂ ਉਪਨਿਸ਼ਦਾਂ ਦੀ ਗੱਲ ਕਰਦੇ ਹੋ, ਭਗਵਤ ਗੀਤਾ, ਭਗਵਤ ਗੀਤਾ ਨੂੰ ਅਗਰ ਤੁਸੀਂ ਗਹਿਰਾਈ ਨਾਲ ਬੈਠ ਕੇ ਪੜ੍ਹੋ, ਤੁਹਾਨੂੰ ਲੱਗਦਾ ਯਾਰ ਇਹ ਤੇ ਸਮੁੰਦਰ ਹੈ। ਸਾਡੇ ਪੁਰਖਿਆਂ ਨੇ ਲਿਖੀ ਹੈ ਇਹ ਕਿਤਾਬ। ਬਹੁਤ ਸਾਰੇ ਲੋਕ ਤਾਂ ਉਹਨੂੰ ਇਹ ਕਰਕੇ ਧਾਰਮਿਕ ਕਿਤਾਬ, ਮੈਨੂੰ ਤਾਂ ਧਾਰਮਿਕ ਲੱਗੀ ਨਹੀਂ ਕਿਤੇ। ਮੈਨੂੰ ਤਾਂ ਲੱਗਦਾ ਉਹ ਇੱਕ ਮੈਨੇਜਮੈਂਟ ਗਾਈਡ ਹੈ, ਉਹ ਇੱਕ ਮੋਟੀਵੇਸ਼ਨਲ ਬੁੱਕ ਹੈ। ਲੋਕੀ ਉਹਦੇ 'ਚ ਵੀ ਜਾ ਕੇ ਰੱਬ ਲੱਭਣ ਲੱਗ ਪੈਂਦੇ ਆ। ਉਹ ਲੋਕਾਂ ਦੀ ਬੇਵਕੂਫੀ ਹੈ ਜਾਂ ਪੁਰੋਹਿਤ ਕਲਾਸ ਨੇ ਉਹ ਲੋਕਾਂ ਨੂੰ ਗਲਤ ਦੱਸਿਆ। ਤੇ ਉਹ ਕਹਿਣ ਦਾ ਮਤਲਬ ਕਿ ਇੰਨੇ ਵੱਡੇ ਵੱਡੇ ਗ੍ਰੰਥ ਲਿਖੇ ਗਏ, ਮਹਾਕਾਵ ਲਿਖੇ ਗਏ, ਰਮਾਇਣ ਮਹਾਭਾਰਤ ਬਾਰੇ ਆਪਾਂ ਜਾਣਦੇ ਹੀ। ਤੇ ਉਸ ਮੁਲਕ ਦੇ ਰਹਿਣ ਵਾਲੇ ਆ ਯਾਰ ਜਿੱਥੇ ਆਸ਼ਰਮ ਸਿਸਟਮ ਹੁੰਦਾ ਸੀ, ਤੇ ਉਹ ਰਾਜੇ ਦਾ ਬੱਚਾ ਵੀ ਪੜ੍ਹਨ ਜਾਂਦਾ ਸੀ, ਉਹਨੂੰ ਵੀ ਲੱਕੜੀਆਂ ਕੱਟਣੀਆਂ ਪੈਂਦੀਆਂ ਸੀ।
ਉਹਨੂੰ ਵੀ ਲੱਕੜੀਆਂ ਕੱਟਣੀਆਂ ਪੈਂਦੀਆਂ।
ਹੈਂ, ਉਹਨੂੰ ਵੀ ਕਹਿਣ ਦਾ ਮਤਲਬ ਕੰਮ ਕਰਨਾ ਪੈਂਦਾ ਸੀ ਹੱਥਾਂ ਦੇ ਨਾਲ। ਤੇ ਅੱਜ ਸਾਡੇ ਸਕੂਲਾਂ ਦੇ ਵਿੱਚ ਜਾ ਕੇ ਇਹ ਪੁੱਛਿਆ ਜਾਂਦਾ ਕਿ ਜਿਹੜੇ ਕਲਾਸਰੂਮ ਨੇ ਕੀ ਏਸੀ ਨੇ? ਹੈਂ, ਔਰ ਇਹ ਚੀਜ਼ਾਂ ਜਿਹੜੀਆਂ ਨੇ ਗਲੋਬਲ ਵਾਰਮਿੰਗ ਨਾਲ ਕਿੱਥੇ ਜਾ ਕੇ ਜੁੜਦੀਆਂ ਨੇ। ਹਾਂ, ਮੈਂ ਹੁਣ ਮੈਡੀਕਲ ਤੇ ਥੋੜ੍ਹਾ ਜਿਹਾ ਦੱਸਾਂ ਤੁਹਾਨੂੰ। ਮੈਡੀਕਲ ਕੀ ਹੁੰਦਾ, ਹਸਪੀਟਲ ਕੀ ਹੁੰਦਾ? ਬਾਈ ਡੈਫੀਨੇਸ਼ਨ ਹਸਪੀਟਲ ਕੀ ਹੁੰਦਾ? Hospital is a place where there is a doctor and there is a patient. ਉਹਦੇ ਵਾਸਤੇ ਇਹ ਕਿੱਥੇ ਲਿਖਿਆ ਹੋਇਆ ਕਿ ਇਹਦੀ ਬਿਲਡਿੰਗ ਇੱਕ 5 ਸਟਾਰ ਵਾਂਗ ਹੋਣੀ ਚਾਹੀਦੀ ਹੈ? ਅੱਜ 5 ਸਟਾਰ ਹੋਟਲ 'ਚ ਜਾ ਕੇ ਤੁਸੀਂ ਸਟੇ ਕਰੋ, ਜਿਹੋ ਜਿਹੀ ਸਹੂਲਤ ਇੱਕ 5 ਸਟਾਰ ਹੋਟਲ 'ਚ ਨਹੀਂ ਹੁੰਦੀਆਂ, ਉਹਦੇ ਨਾਲੋਂ ਵੱਧ ਸਹੂਲਤਾਂ ਹਸਪਤਾਲਾਂ ਦੇ ਪ੍ਰਾਈਵੇਟ ਕਮਰਿਆਂ 'ਚ ਹੁੰਦੀਆਂ। ਪ੍ਰਾਈਵੇਟ ਕਮਰੇ ਇੱਕ 5 ਸਟਾਰ ਹੋਟਲ ਦਾ ਹੀ ਸੂਟ ਲੱਗਦੇ ਨੇ ਦੇਖਣ ਨੂੰ, ਦੇਖਿਆ ਜਾਏ ਤਾਂ। ਇਸ ਕਰਕੇ ਇਹ ਚੀਜ਼ਾਂ ਨੇ ਪੈਸਾ ਕਮਾਉਣ ਦੀ ਖਾਤਰ ਇਹਨਾਂ ਚੀਜ਼ਾਂ ਦਾ ਇੰਨਾ ਕੁ ਬੇੜਾ ਗਰਕ ਕੀਤਾ ਹੋਇਆ। ਔਰ ਦੂਜਾ, ਅਗਰ ਹਸਪੀਟਲ ਮਰੀਜ਼ਾਂ ਦਾ ਇਲਾਜ ਕਰ ਦੇਣਗੇ ਤੇ ਕਮਾਉਣਗੇ ਕੀ? ਫਿਰ ਕਮਾਉਣਗੇ ਕੀ? ਬੰਦਾ ਤਾਂ ਠੀਕ ਹੋ ਗਿਆ। ਇਸ ਕਰਕੇ ਬਿਮਾਰੀ ਨੂੰ ਓਨਾ ਵਧਾਇਆ ਜਾਏ ਜਦ ਤੱਕ ਉਹਦਾ ਘਰ ਨਾ ਵਿਕ ਜੇ, ਜਾਂ ਜਦ ਤੱਕ ਉਹਦਾ ਬੈਂਕ ਅਕਾਊਂਟ ਖਾਲੀ ਨਾ ਹੋ ਜੇ, ਤਦ ਤੱਕ ਤੇ ਮਰੀਜ਼ ਨੂੰ ਮਰੀਜ਼ ਬਣਾ ਕੇ ਰੱਖੋ ਨਾ।
ਨਾ ਵਧਾਇਆ।
ਇਹੋ ਜਿਹੀਆਂ ਪ੍ਰੈਕਟਿਸਿਸ ਹੋ ਰਹੀਆਂ ਨੇ ਦੁਨੀਆ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ 5 ਸਟਾਰ ਹਸਪੀਟਲ ਆ ਰਹੇ ਨੇ ਉਸ ਮੁਲਕ ਦੇ ਵਿੱਚ ਜਿਹੜਾ ਭੁੱਖਾ ਨੰਗਾ ਮੁਲਕ ਹੈ, ਜਿੱਥੇ ਲੋਕਾਂ ਕੋਲ ਰੋਟੀ ਨਹੀਂ ਹੈ। ਹੁਣ ਜੇ ਗਲਤੀ ਨਾਲ ਕੋਈ ਗਰੀਬ ਬੰਦਾ ਬਿਮਾਰ ਹੋ ਜਾਵੇ, ਮੈਂ ਇੱਕ ਵਾਰੀ, ਮੈਂ ਨਾਂ ਨਹੀਂ ਲਵਾਂਗਾ, ਮੈਂ ਸ਼ਹਿਰ ਦੇ ਨਾ ਇੱਕ ਸਭ ਤੋਂ ਮਸ਼ਹੂਰ ਹਸਪਤਾਲ 'ਚ ਚਲਾ ਗਿਆ। ਉੱਥੇ ਵਿਚਾਰਾ ਇੱਕ ਆਦਮੀ ਆਇਆ।
ਲੁਧਿਆਣੇ ਦਾ ਹੀ ਹੈ।
ਲੁਧਿਆਣੇ ਦਾ ਹੀ। ਆਦਮੀ ਆਇਆ, ਉਹਨਾਂ ਦੇ ਕੱਪੜੇ ਕੁਪੜੇ ਵਿਚਾਰਿਆਂ ਦੇ ਗਰੀਬਾਂ ਵਾਲੇ ਸੀ। ਤੇ ਡਾਕਟਰ ਆਪੋ 'ਚ ਸਲਾਹ ਕਰ ਰਹੇ ਸੀ, ਕਹਿੰਦੇ, "यार, आपने इनको बता दिया?" वो बोले, "नहीं, अभी तक तो नहीं बताया।" बोले, "बता दो इनको फिर।" ਉਹ ਡਾਕਟਰ ਜਾ ਕੇ ਕੀ ਦੱਸ ਰਿਹਾ ਉਹਨਾਂ ਨੂੰ, ਮੈਂ ਸੁਣ ਰਿਹਾ, ਮਤਲਬ ਜਾ ਕੇ, "अच्छा, हमारे तो इलाज इतने पैसे में होगा, आप अफोर्ड कर लोगे? अगर पैसा इतना नहीं है आपके पास तो आप किसी दूसरे हॉस्पिटल में ले जाओ।" ਯਾਰ, ਤੁਸੀਂ ਵਪਾਰ ਖੋਲ੍ਹੇ ਹੋਏ ਨੇ, ਵਪਾਰ ਖੋਲ੍ਹੇ ਹੋਏ ਨੇ।
ਔਰ ਦੇਸ਼ ਦੇ ਜੋ ਸਭ ਤੋਂ ਵਧੀਆ ਹਸਪੀਟਲ ਨੇ, ਦੇਸ਼ ਦੇ ਸਭ ਤੋਂ ਵਧੀਆ All India Institute of Medical Sciences, PGI Chandigarh, Chitra, Trivandrum, ਉੱਥੇ ਜਾ ਕੇ ਦੇਖੋ, ਉੱਥੇ ਜਿਹੜੀ ਚੀਜ਼ ਤੁਹਾਨੂੰ 1000 ਰੁਪਏ 'ਚ ਮਿਲਦੀ ਹੈ, ਜੋ ਫੈਸਿਲਿਟੀ ਤੁਹਾਨੂੰ 1000 ਰੁਪਏ 'ਚ ਮਿਲਦੀ ਹੈ, ਇੱਥੇ ਤੁਹਾਨੂੰ 70,000 'ਚ ਮਿਲਦੀ ਹੈ। ਇੰਨਾ ਫਰਕ ਹੈ, ਪ੍ਰੈਕਟੀਕਲੀ ਇੰਨਾ ਫਰਕ ਹੈ। ਮੈਂ ਚਿਤਰਾ ਦੇ ਵਿੱਚ ਇੱਕ ਵਾਰੀ ਜਾਂਦਾ, ਤ੍ਰਿਵੇਂਦਰਮ ਦੇ ਵਿੱਚ ਗਿਆ, ਉੱਥੇ ਜਿਹੜਾ ਆਰਥੋਪੈਡਿਕ ਡਿਪਾਰਟਮੈਂਟ ਦਾ ਹੈੱਡ ਸੀਗਾ, ਉਹ ਆ ਕੇ ਟੂਰ ਕਰ ਰਿਹਾ ਸੀ, ਮਰੀਜ਼ਾਂ ਨੂੰ ਦੇਖ ਰਿਹਾ ਸੀ। ਬਿਸਤਰਿਆਂ ਤੇ ਮਰੀਜ਼ ਪਏ ਆ, ਬਿਸਤਰਿਆਂ ਦੇ ਵਿੱਚ ਜਿਹੜੀ ਜਗ੍ਹਾ ਹੈ ਉੱਥੇ ਮਰੀਜ਼ ਪਏ ਆ, ਜਿਹੜਾ ਲਾਂਘਾ ਹੈ ਲਾਂਘੇ 'ਚ ਮਰੀਜ਼ ਪਏ ਆ, ਆਲੇ ਦੁਆਲੇ ਹੋਟਲਾਂ ਦੇ ਵਿੱਚ ਮਰੀਜ਼ ਪਏ ਆ। ਇਲਾਜ ਹਸਪੀਟਲ 'ਚ ਚੱਲ ਰਿਹਾ। ਔਰ ਉਹ ਮਰੀਜ਼ ਔਰ ਬੰਦਾ ਉਹ ਇਸ ਤਰੀਕੇ ਨਾਲ ਆ ਕੇ ਥੱਪੜ, "अरे अच्छा अच्छा, ये फ्रैक्चर है, और कोई बात नहीं, बस हम ऐसे फिक्स कर देंगे।" ਔਰ ਬੰਦਾ ਤੇ ਗੱਲਾਂ ਸੁਣ ਕੇ ਠੀਕ ਹੋ ਰਿਹਾ। ਕਹਿਣ ਦਾ ਮਤਲਬ ਇਹ ਹੈ ਕਿ ਉਹ ਇਲਾਜ ਇੰਨੇ ਸਸਤੇ ਨੇ, ਇੰਨੇ ਸਸਤੇ ਨੇ। ਮੇਜਰ ਸਰਜਰੀ 450 ਰੁਪਏ ਚ ਹੋ ਰਹੀ ਹੈ, ਮੇਜਰ ਸਰਜਰੀ ਹੈ। ਇਹ ਉਹ ਹਸਪੀਟਲ ਨੇ ਜਿਹੜੇ ਵਰਲਡ ਕਲਾਸ ਨੇ। ਜਦੋਂ ਉੱਥੇ ਹੋ ਰਹੇ ਤੇ ਇੱਥੇ ਉਹੀ ਸਰਜਰੀਆਂ ਕੋਈ 4 ਲੱਖ ਚ ਹੋ ਰਹੀ ਹੈ, ਕੋਈ 5 ਲੱਖ ਚ ਹੋ ਰਹੀ ਹੈ, ਕੋਈ 10 ਲੱਖ, ਗਰੰਟੀ ਫਿਰ ਕੋਈ ਨਹੀਂ। ਜਦ ਤੱਕ ਮਰੀਜ਼ ਦਾ ਬੇੜਾ ਗਰਕ ਨਹੀਂ ਹੋ ਜਾਂਦਾ, ਉਹਦੀ ਜ਼ਮੀਨ ਨਹੀਂ ਵਿਕ ਜਾਂਦੀ, ਉਹਦਾ ਘਰ ਨਹੀਂ ਵਿਕ ਜਾਂਦਾ, ਔਰ ਉਹ ਤਦ ਤੱਕ ਅਸੀਂ ਉਹਨੂੰ ਬਿਮਾਰ ਕਰਕੇ
ਪਰ ਹਰ ਬੰਦੇ ਦਾ ਇਲਾਜ ਤਾਂ ਇਹਨਾਂ ਹਸਪਤਾਲਾਂ 'ਚ ਹੋ ਨਹੀਂ ਰਿਹਾ। ਪੰਗਾ ਤਾਂ ਇਹੀ ਹੈ ਨਾ ਵੀ ਹਸਪਤਾਲ ਵੀ ਪੂਰੇ ਭਰੇ ਹੋਏ ਨੇ।
ਇਲਾਜ ਨਹੀਂ ਹੋ ਰਿਹਾ। ਭਰੇ ਹੋਏ, ਇਹ ਵੀ ਭਰੇ ਹੋਏ ਨੇ। ਇਹਦਾ ਮਤਲਬ ਇਹ ਹੈ ਕਿ ਸਾਡੇ ਕੋਲ ਮਾਡਲ ਕੀ ਆ ਗਿਆ? ਮਾਡਲ ਆ ਗਿਆ, ਮੈਂ ਇੱਕ ਵਾਰੀ ਅਮਰੀਕਾ ਦੇ ਵਿੱਚ ਸੀਗਾ ਤੇ ਉੱਥੇ ਨਾ ਮੇਰੇ ਮਿੱਤਰ ਦੀ ਐਨਕ ਟੁੱਟ ਗਈ। ਐਨਕ, ਅਸੀਂ ਗਏ, ਅੱਖਾਂ ਵਾਲੇ ਕੋਲ ਗਏ ਤੇ ਉਹਨੇ ਜਾਂਦੇ ਪੁੱਛਿਆ, "ਤੁਹਾਡੇ ਕੋਲ ਕਾਰਡ ਹੈਗਾ?" ਕਾਰਡ ਹੈਗਾ। ਕਾਰਡ ਦਾ ਮਤਲਬ ਹੀ ਕਿ ਇੰਸ਼ੋਰੈਂਸ ਕਾਰਡ ਹੈਗਾ। ਤੇ ਇੰਸ਼ੋਰੈਂਸ ਕੰਪਨੀ ਨੂੰ ਬਿਲਿੰਗ ਭੇਜਾਂਗੇ। ਤੇ ਇੰਸ਼ੋਰੈਂਸ ਮਾਫੀਆ ਔਰ ਹੈਲਥ ਕੇਅਰ ਮਾਫੀਆ, ਇਹ ਘਿਓ ਖਿਚੜੀ ਨੇ, ਹੈਂਡਜ਼ ਇਨ ਗਲੋ। ਇਹਨਾਂ ਨੇ ਰਲ ਕੇ ਲੋਕਾਂ ਦੇ ਕੋਲੋਂ ਜਿਹੜੀ ਹੈ, ਮਤਲਬ ਮੈਡੀਕਲ ਸਹਾਇਤਾ ਦੂਰ ਕਰ ਦਿੱਤੀ ਹੈ। ਜਿਹੜੀ ਚੀਜ਼ ਤੁਹਾਨੂੰ 10,000 ਰੁਪਏ 'ਚ ਮਿਲਣੀ ਸੀ, ਇਹਨਾਂ ਨੇ 10 ਲੱਖ ਦੀ ਬਣਾਤੀ। ਔਰ ਉਹਦੇ ਪਿੱਛੇ ਇੰਟਰਨੈਸ਼ਨਲ ਜੋ ਸੰਸਥਾਵਾਂ ਨੇ, ਮੈਂ ਮਤਲਬ ਜੇ ਅਸੀਂ ਕਹਾਂਗੇ ਤਾਂ ਗੱਲ ਲੰਬੀ ਹੋ ਜਾਂਦੀ ਆ, WHO ਤੱਕ ਵਰਗਿਆਂ ਦੇ ਹੱਥ ਜਿਹੜੇ ਨੇ ਲੋਕਾਂ ਦੇ ਖੂਨ ਨਾਲ।
ਆਪਾਂ ਹੁਣ ਵਾਪਸ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਹੜ੍ਹਾਂ ਤੇ ਆਉਂਦੇ ਹਾਂ। ਕੀ ਪੰਜਾਬ ਦੇ ਵਿੱਚ ਜਿਹੜੇ ਡੈਮ ਬਣੇ ਹੋਏ ਨੇ, ਸਵਾਲ ਉਹਨਾਂ ਤੇ ਵੀ ਬੜੇ ਉੱਠਦੇ ਨੇ।
ਦੇਖੋ, ਡੈਮਾਂ ਦੇ
ਡੈਮ ਨੇ ਅਸਲ ਦੇ ਵਿੱਚ ਪੰਜਾਬ ਨੂੰ ਬਚਾਇਆ ਕਿ ਪੰਜਾਬ ਦਾ ਭੱਠਾ ਗੁੱਲ ਕਰਾਇਆ?
ਦੇਖੋ, ਸੁੰਦਰ ਲਾਲ ਬਹੁਗੁਣਾ ਨੂੰ ਜਾਣਦੇ ਹਾਂ ਅਸੀਂ। ਔਰ ਉਹਨਾਂ ਨੇ ਜੋ ਘਾਲਣਾ ਕੀਤੀ ਡੈਮਾਂ ਦੇ ਖਿਲਾਫ, ਤੇ ਟਿਹਰੀ ਬਾਂਧ ਵਗੈਰਾ ਦੇ, ਉਹਦੀ ਅਸੀਂ ਬੜੀ ਕਦਰ ਕਰਦੇ ਹਾਂ, ਪਰ ਡੈਮ ਜ਼ਰੂਰੀ ਨੇ। ਮੈਂ ਕਹਾਂਗਾ ਡੈਮ ਜ਼ਰੂਰੀ ਨੇ। ਡੈਮ ਸਾਨੂੰ ਕਲੀਨ ਐਨਰਜੀ ਦਿੰਦੇ ਆ। ਡੈਮ ਸਾਨੂੰ ਹਾਈਡਰੋ ਇਲੈਕਟ੍ਰਿਕ ਪਾਵਰ ਦਿੰਦੇ ਆ। ਇਸ ਤੋਂ ਵਧੀਆ ਵਿਕਲਪ ਕੋਈ ਨਹੀਂ। ਡੈਮ ਬਲਕਿ ਹੋਰ ਬਣਨੇ ਚਾਹੀਦੇ ਨੇ। ਜਿਹੜੇ ਅਨਟੈਪਡ ਵਾਟਰ ਰਿਸੋਰਸਸ ਹੈਗੇ ਨੇ ਹਿਮਾਚਲ ਦੇ ਜਾਂ ਹੋਰ ਉੱਤਰਾਖੰਡ ਦੇ, ਉਹ ਸਾਨੂੰ ਟੈਪ ਕਰਨੇ ਚਾਹੀਦੇ ਆ। ਸਾਨੂੰ ਥਰਮਲ ਪਾਵਰ ਤੋਂ ਇਹ ਬਾਹਰ ਕੱਢ ਕੇ ਲੈ ਕੇ ਜਾ ਸਕਦੇ। ਥਰਮਲ ਪਾਵਰ ਇੱਕ ਬੜਾ ਕੋਹੜ ਹੈ, ਨਿਊਕਲੀਅਰ ਪਾਵਰ ਉਸ ਤੋਂ ਵੱਡਾ ਕੋਹੜ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੇ ਦੇਖੋ, ਵਿੰਡ ਪਾਵਰ ਇੱਕ ਅੱਛੀ ਚੀਜ਼ ਹੈ, ਤੁਸੀਂ ਉਹਨੂੰ ਕਰੋ, ਸੋਲਰ ਪਾਵਰ ਇੱਕ ਅੱਛੀ ਚੀਜ਼ ਹੈ, ਪਰ ਅਜੇ ਇਹ ਚੀਜ਼ਾਂ ਟੈਸਟਿੰਗ ਫੇਜ਼ 'ਚ ਹੀ ਨੇ। ਵਿੰਡ ਪਾਵਰ ਔਰ ਸੋਲਰ ਪਾਵਰ ਅਜੇ ਵੀ ਟੈਸਟਿੰਗ ਹਾਂ, ਕਿਉਂਕਿ ਇਹਨਾਂ ਦਾ ਇਹ ਕਚਰਾ ਬਹੁਤ ਜਨਰੇਟ ਕਰਦੀਆਂ।
ਅਜੇ ਵੀ ਟੈਸਟਿੰਗ 'ਚ ਹੈ।
ਇਹ ਕਚਰਾ ਜਿਹੜਾ ਕੱਲ੍ਹ ਨੂੰ ਸਾਡੇ ਵਾਸਤੇ ਇੱਕ ਸਿਰਦਰਦੀ ਬਣੇਗਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਦਗੀ, ਸਾਦਗੀ ਦੇ ਵਿੱਚ ਹੀ ਉਹ ਜਿਹੜੀ ਚੀਜ਼ ਹੈਗੀ ਹੈ, ਇਹ ਵਾਟਰ ਬਿਜਲੀ ਜਿਹੜੀ ਹੈ, ਇਹ ਵੀ ਇੱਕ ਤਰ੍ਹਾਂ ਦੀ ਸਾਦਗੀ ਦਾ।
ਇੱਕ ਮੈਂ ਕਈ ਵਾਰੀ ਸੁਣਿਆ ਵੀ ਹੈ, ਕਈ ਵਿਗਿਆਨੀ ਵੀ ਇਹ ਵੀ ਗੱਲ ਕਹਿ ਦਿੰਦੇ ਆ ਵੀ ਪੰਜਾਬ 'ਚ ਪਹਿਲਾਂ ਜਦੋਂ ਹੜ੍ਹ ਆਉਂਦੇ ਸੀਗੇ, ਵੀ ਜਦੋਂ ਡੈਮ ਨਹੀਂ ਸੀਗੇ, ਤਾਂ ਉਹ ਜਿਹੜੇ ਆ ਪੰਜਾਬ ਦੀ ਮਿੱਟੀ ਨੂੰ ਉਪਜਾਊ ਵੀ ਬਣਾਉਂਦੇ ਸੀ। ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਪੱਕੀ ਗੱਲ ਹੈ, ਇਹ ਬਿਲਕੁਲ ਸਹੀ ਗੱਲ ਹੈ ਕਿ ਦੁਨੀਆ ਦੇ ਸਭ ਤੋਂ ਵਧੀਆ ਜਿਹੜੇ ਉਪਜਾਊ ਖੇਤਰ ਹੈਗੇ ਆ, ਉਹਨਾਂ 'ਚ ਗੰਗਾ ਸਿੰਧ ਦਾ ਮੈਦਾਨ, ਯਾਨੀ ਕਿ ਜਿਹਦੇ 'ਚ ਅਸੀਂ ਰਹਿੰਦੇ ਆ, ਇਹ ਹੈਗਾ। ਔਰ ਇਹ ਜਿਹੜਾ ਮਿੱਟੀ ਹੈ, ਇਹ ਦਰਿਆਵਾਂ ਨੇ ਲਿਆਂਦੀ, ਇਹ ਸਿਲਟਿੰਗ ਦਰਿਆਵਾਂ ਨੇ ਕੀਤੀ। ਤੇ ਜਦੋਂ ਡੈਮ ਬਣ ਗਏ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਉਹ ਮਿੱਟੀ ਆਉਣੀ ਬੰਦ ਹੋ ਗਈ। ਨਹੀਂ, ਇਹਦਾ ਇੱਕ ਹੋਰ ਪਹਿਲੂ ਵੀ ਹੈਗਾ। ਹੋਰ ਪਹਿਲੂ ਇਹ ਹੈ ਕਿ ਨਹਿਰਾਂ ਕੱਢੀਆਂ ਗਈਆਂ, ਉਹ ਮਿੱਟੀ ਨਹਿਰਾਂ 'ਚ ਵੀ ਆਉਂਦੀ ਹੈ। ਜਦੋਂ ਨਹਿਰਾਂ ਰਾਹੀਂ ਉਹ ਖੇਤਾਂ 'ਚ ਜਾਂਦੀ ਹੈ ਤੇ ਉਹ ਖੇਤਾਂ ਨੂੰ ਉਪਜਾਊ ਬਣਾਉਂਦੀ ਹੈ, ਅੱਜ ਵੀ ਬਣਾ ਰਹੀ ਹੈ। ਤੇ ਉਹ ਉਪਜਾਊ ਸ਼ਕਤੀ ਤਾਂ ਉੱਦਾਂ ਹੀ ਹੈ। ਇਹਦੇ ਵਿੱਚ ਜਿਹੜੀ ਚੀਜ਼ ਨੁਕਸਾਨੀ, ਜਿਹੜੀ ਨੁਕਸਾਨ ਵਾਲੇ ਪਾਸੇ ਲੈ ਕੇ ਗਈ ਸਾਨੂੰ, ਜਿਹਨੂੰ ਨੁਕਸਾਨਿਆ ਗਿਆ ਸਾਰਾ ਕੁਝ, ਉਹ ਇਹ ਸੀਗੀ ਕਿ ਮਾਈਨਿੰਗ।
ਮਾਈਨਿੰਗ।
ਮਾਈਨਿੰਗ ਨੇ ਸਾਰਾ ਬੈਲੈਂਸ ਵਿਗਾੜਿਆ। ਮਾਈਨਿੰਗ ਦੇ ਵਿੱਚ ਮਤਲਬ ਇਹ ਮੰਨਿਆ ਜਾਂਦਾ ਕਿ ਜਿਹੜੇ ਵੀ ਇਲਾਕਿਆਂ 'ਚ ਮਾਈਨਿੰਗ ਹੁੰਦੀ ਆ, ਉੱਥੋਂ ਦੇ ਐਮਐਲਏ ਬੜੇ ਅਮੀਰ ਹੁੰਦੇ।
ਬਿਲਕੁਲ।
ਉੱਥੋਂ ਦੇ ਐਮਐਲਏ ਇੰਨੇ ਅਮੀਰ ਹੁੰਦੇ ਆ ਕਿ ਤੁਸੀਂ ਸੋਚ ਨਹੀਂ ਸਕਦੇ।
ਪੂਰੀ ਸਰਕਾਰ ਚਲਾ ਲੈਂਦੇ ਆ ਉਹ ਤਾਂ।
ਚਲਾ ਲੈਂਦੇ ਆ।
ਇੰਨੇ ਅਮੀਰ ਹੋ ਜਾਂਦੇ ਆ।
ਇੰਨੇ ਅਮੀਰ ਹੋ ਜਾਂਦੇ ਆ। ਤੇ ਉਹ ਕਹਿਣ ਦਾ ਮਤਲਬ ਕਿ ਉਹ ਮਾਈਨਿੰਗ ਜਿਹੜੀ ਹੈ, ਉਹ ਕੌਣ ਕਰਾ ਰਿਹਾ? ਪੋਲੀਟੀਸ਼ੀਅਨ ਕਰਾ ਰਿਹਾ ਜਾਂ ਬਿਊਰੋਕ੍ਰੇਸੀ ਕਰਾ ਰਹੀ ਹੈ? ਤੇ ਹੋਰ ਤਾਂ ਕੋਈ ਪਲੇਅਰ ਨਹੀਂ ਹੈਗਾ ਨਾ ਉੱਥੇ। ਬਾਕੀ ਤੇ ਕਾਰਪੋਰੇਟ ਉਹ ਬੰਦੇ ਨੇ ਜਿਹੜੇ ਦੂਜੇ ਵਿੱਚ ਹੈਗੇ ਨੇ। ਹਾਂ, ਹਾਲਾਂਕਿ ਉਹ ਬੰਦੇ ਵੀ ਅੱਜਕੱਲ੍ਹ ਬੜੇ ਛੋਟੇ ਰਹਿ ਗਏ ਇਹਨਾਂ ਦੇ ਸਾਹਮਣੇ। ਪੋਲੀਟੀਕਲ ਕਲਾਸ ਹੀ ਬੌਸ ਹੈ ਉੱਥੇ। ਜਿਹੜੀ ਵੀ ਪਾਰਟੀ ਆਉਂਦੀ ਹੈ ਸੱਤਾ ਦੇ ਵਿੱਚ, ਔਰ ਉਹਦੇ ਐਮਐਲਏ ਤਾਂ ਮਾਲਾਮਾਲ ਹੋ ਜਾਂਦੇ ਆ। ਉਹ ਕਹਿੰਦਾ ਇਹਨਾਂ ਚੀਜ਼ਾਂ ਦੇ ਨਾਲ ਨੁਕਸਾਨ ਹੋਏ ਨੇ। ਬਾਕੀ ਜਿਹੜੀ ਇਹ ਹੈਗੀ ਆ ਕਿ ਜਿਹੜੀ ਸਿਲਟ ਆਉਂਦੀ ਸੀ, ਹੁਣ ਦੇਖੋ ਡੈਮ ਬਣ ਗਏ, ਡੈਮ ਦੇ ਅੰਦਰ ਤਾਂ ਸਿਲਟ ਜਮ੍ਹਾਂ ਹੋ ਰਹੀ ਹੈ ਨਾ। ਹੁਣ ਉਹ ਦੇਖੋ, ਉਹਦੇ ਵਾਸਤੇ ਕੀ ਹੁੰਦਾ ਕਿ ਡੀਸਿਲਟਿੰਗ ਦੇ ਵੀ ਤਰੀਕੇ ਹੁੰਦੇ ਨੇ। ਔਰ ਉਹ ਜਿਨ੍ਹਾਂ ਨੇ ਬੰਦਿਆਂ ਨੇ, ਇੰਜੀਨੀਅਰਾਂ ਨੇ ਡੈਮ ਬਣਾਏ ਨੇ, ਉਹਨਾਂ ਨੇ ਡੀਸਿਲਟਿੰਗ ਦੀ ਵੀ ਪ੍ਰੋਸੈਸ ਵੀ ਉਹਨਾਂ ਨੇ ਪੂਰੀ ਇੱਕ ਤਰ੍ਹਾਂ ਦੀ ਤਰੀਕੇ ਉਹਨਾਂ ਨੇ ਬਣਾਏ ਹੋਏ ਨੇ। ਉਹ ਇੱਕ ਸਾਇੰਟੀਫਿਕ ਹੈ ਸਾਰਾ ਕੁਝ।
ਜਿਹੜੇ ਉੱਥੇ ਇੰਜੀਨੀਅਰ ਕੰਮ ਕਰਦੇ, ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿਵੇਂ ਇਹਨਾਂ ਨੂੰ ਮੇਨਟੇਨ ਕਰਨਾ। ਤੇ ਦੂਜੀ ਗੱਲ ਇਹ ਹੈ ਕਿ ਇਹ ਡੈਮ ਜਿਹੜੇ ਨੇ, ਇਹ ਇਨਸਾਨ ਦੇ ਫਾਇਦੇ ਵਾਸਤੇ ਬਣਾਏ ਗਏ। ਇਹਨਾਂ ਨੂੰ ਕਿਹਾ ਗਿਆ ਸੀ ਨਾ, ਸ਼ਾਇਦ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਆਧੁਨਿਕ ਭਾਰਤ ਦੇ ਨਵੇਂ ਮੰਦਰ ਨੇ। ਭਾਖੜਾ ਡੈਮ ਦੇ ਬਾਰੇ ਕਿਹਾ ਸੀ।
ਭਾਖੜਾ ਡੈਮ।
ਹਾਂ, ਨਵੇਂ ਮੰਦਰ ਨੇ। ਤੇ ਭਲਾਈ ਰੁੜਕੇਲਾ ਪਲਾਂਟਾਂ ਦੇ ਬਾਰੇ ਵੀ ਕਿਹਾ ਸੀ। ਤੇ ਇਹ ਕਹਿੰਦਾ ਵੀ ਇਹ ਵਾਕਈ ਮੰਦਰ ਨੇ, ਇਹ ਤਰੱਕੀ ਦੇ ਇੰਜਣ ਨੇ, ਇਹ ਤਰੱਕੀ ਦੇ ਇੰਜਣ ਠੀਕ ਤਰੀਕੇ ਨਾਲ ਚੱਲਣੇ ਚਾਹੀਦੇ, ਇਹਨਾਂ ਦੀ ਮੇਨਟੇਨੈਂਸ ਹੋਣੀ ਚਾਹੀਦੀ ਹੈ। ਹੁਣ
ਕੀ ਮੇਨਟੇਨੈਂਸ ਸਹੀ ਹੈਗੇ ਆ? ਇਸ ਤਰੀਕੇ ਨਾਲ ਫਲੱਡ ਗੇਟ ਟੁੱਟ ਜਾਣੇ ਤੇ ਗੇਟਸ ਟੁੱਟ ਜਾਣੇ, ਤਾਂ ਐ ਨਹੀਂ ਲੱਗਦਾ ਵੀ ਕੀ ਉਹਨਾਂ ਨੂੰ ਸਹੀ ਤਰੀਕੇ ਨਾਲ ਦੇਖਿਆ ਜਾ ਰਿਹਾ ਸੀ? ਕਿ ਉਹ ਜੰਗਾਲੇ ਤਾਂ ਨਹੀਂ ਪਏ ਸੀ? ਕੀ ਮੈਟਲ ਨੂੰ ਦੇਖਿਆ ਜਾ ਰਿਹਾ ਸੀ, ਮੈਟਲ 'ਚ ਰਸਟ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਜਾਂ ਹੋਰ ਵੀ ਕਿਸੇ ਤਰੀਕੇ ਨਾਲ ਉਹਨਾਂ ਨੂੰ ਸਮੇਂ ਸਿਰ ਚੱਕਿਆ ਜਾ ਰਿਹਾ ਸੀ ਕਿ ਨਹੀਂ ਜਾ ਰਿਹਾ ਸੀ? ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ, ਪਾਣੀ ਪੁਲਾਂ ਤੋਂ ਉੱਪਰ, ਪਾਣੀ ਡੈਮਾਂ ਤੋਂ ਉੱਪਰ ਜਾਣ ਲੱਗ ਗਿਆ ਸੀ।
ਹੁਣ ਦੇਖੋ, ਜਿਹੜੇ ਤਰੀਕੇ ਨਾਲ ਤਾਂ ਮਾਧੋਪੁਰ ਹੈੱਡਵਰਕਸ ਟੁੱਟਿਆ, ਜੇ ਅਸੀਂ ਉਹਦੀਆਂ ਵੀਡੀਓ ਦੇਖਦੇ ਹਾਂ ਤੇ ਇਉਂ ਲੱਗਦਾ ਕਿ ਉਹਦੀ ਮੇਨਟੇਨੈਂਸ ਨਹੀਂ ਸੀ। ਇੱਕ ਹੋਰ ਬੜਾ ਦਰਦਨਾਕ ਜਿਹਾ ਵੀਡੀਓ ਚੱਲ ਰਿਹਾ, ਬੜਾ ਡਰਾਉਣ ਵਾਲਾ ਹੈ ਕਿ ਚੱਕੀ ਬੈਂਕ ਦੇ ਉੱਤੋਂ ਉਹ ਗੱਡੀ ਲੰਘ ਰਹੀ ਹੈ, ਰੇਲ ਗੱਡੀ ਲੰਘ ਰਹੀ ਹੈ, ਥੱਲੇ ਉਹਦੀ ਮਿੱਟੀ ਗਿਰ ਰਹੀ ਹੈ। ਚੱਕੀ ਬੈਂਕ ਜਿਹੜਾ ਹੈ, ਸ਼ਾਹਰਾਗ ਹੈ, ਉਹ ਇੱਕ ਰਸਤਾ ਹੈ, ਉਹ ਜੰਮੂ ਕਸ਼ਮੀਰ ਨਾਲ ਹਿੰਦੁਸਤਾਨ ਦਾ ਇੱਕ ਤਰ੍ਹਾਂ ਦਾ ਕਨੈਕਸ਼ਨ।
ਕਨੈਕਸ਼ਨ।
ਤੁਹਾਨੂੰ ਯਾਦ ਹੋਵੇਗਾ ਜਦੋਂ 71 ਦੀ ਜੰਗ ਹੋਈ ਸੀ ਤੇ ਸਭ ਤੋਂ ਵੱਡਾ ਅਟੈਕ ਪਾਕਿਸਤਾਨ ਵੱਲੋਂ ਚੱਕੀ ਬੈਂਕ ਤੇ ਹੁੰਦਾ ਸੀ। ਤੇ ਉਹ ਕਹਿਣ ਦਾ ਮਤਲਬ ਕਿ ਚੀਜ਼ਾਂ ਜੇ ਚੱਕੀ ਬੈਂਕ ਵਰਗੀਆਂ ਜ਼ਰੂਰੀ ਚੀਜ਼ਾਂ ਮੇਨਟੇਨ ਨਹੀਂ ਹੋ ਰਹੀਆਂ, ਮਾਧੋਪੁਰ ਹੈੱਡਵਰਕਸ ਵਰਗੇ ਮੇਨਟੇਨ ਨਹੀਂ ਹੋ ਰਹੇ, ਕੱਲ੍ਹ ਨੂੰ ਇਸ ਗੱਲ ਦੀ ਕੀ ਗਰੰਟੀ ਹੈ ਕਿ ਪੌਂਗ ਡੈਮ ਵੀ ਮੇਨਟੇਨ ਹੋ ਰਿਹਾ, ਥੇਨ ਡੈਮ, ਇਹ ਭਾਖੜਾ ਡੈਮ ਵੀ ਮੇਨਟੇਨ ਹੋ ਰਿਹਾ ਕਿ ਨਹੀਂ ਹੋ ਰਹੇ? ਤੇ ਇਹ ਤਾਂ ਬਹੁਤ ਸਾਰੇ ਦੇਸ਼ ਦੇ ਵਿੱਚ ਤਾਂ ਬਹੁਤ ਸਾਰੇ, ਕ੍ਰਿਸ਼ਨਾ ਗੋਦਾਵਰੀ ਤੇ ਕਿੰਨੇ ਡੈਮ ਬਣੇ ਹੋਏ ਆ, ਗੰਗਾ ਤੇ ਹੋਰ ਕਿੰਨੇ ਦਰਿਆ ਨੇ ਜਿਨ੍ਹਾਂ ਤੇ ਡੈਮ ਬਣੇ ਹੋਏ ਆ, ਮੈਟੂਰ ਬਾਂਧ ਬਣਿਆ ਹੋਇਆ। ਤੇ ਕਹਿਣ ਦਾ ਮਤਲਬ ਕਿ ਜੇ ਚੀਜ਼ਾਂ ਮੇਨਟੇਨ ਹੀ ਨਹੀਂ ਹੋ ਰਹੀਆਂ, ਤੁਹਾਡੇ ਕੋਲ ਮਾਧੋਪੁਰ ਹੈੱਡਵਰਕਸ ਹੀ ਤੁਹਾਡੇ ਕੋਲ ਮੇਨਟੇਨ ਨਹੀਂ ਹੋਇਆ, ਕੱਲ੍ਹ ਨੂੰ ਭਾਖੜਾ ਡੈਮ ਦੀ ਕੀ ਮੇਨਟੇਨੈਂਸ ਕਰੋਗੇ ਤੁਸੀਂ? ਜੇ ਉੱਥੇ ਕੱਲ੍ਹ ਨੂੰ ਕੋਈ ਇਹੋ ਜਿਹੀ ਟ੍ਰੈਜਡੀ ਹੋ ਜਾਂਦੀ ਹੈ, ਬਾਈ ਦਾ ਵੇ, ਤੇ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਉਹਦੇ ਨਾਲ ਕਿੰਨੀ ਤਬਾਹੀ ਹੋਣੀ ਹੈ। ਇਸ ਕਰਕੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਇਹ ਚੀਜ਼ਾਂ ਨੂੰ ਸਮੇਂ ਰਹਿੰਦਿਆਂ ਹੀ ਇਹਨਾਂ ਨੂੰ ਪਛਾਣ ਲੈਣਾ ਚਾਹੀਦਾ ਸਾਨੂੰ। ਕੁਤਾਹੀਆਂ ਹੋ ਰਹੀਆਂ ਨੇ, ਕੁਤਾਹੀਆਂ ਹਰ ਪਾਸਿਓਂ ਕੁਤਾਹੀਆਂ ਹੋ ਰਹੀਆਂ ਨੇ।
ਕਹਿੰਦੇ ਭਾਖੜਾ ਡੈਮ ਨੂੰ, ਵੈਸੇ ਤਾਂ ਅਸੀਂ ਸੋਚਦੇ ਵੀ ਨਹੀਂ, ਨਾ ਹੀ ਹੋਵੇ ਕੁਛ। ਕਹਿੰਦੇ ਕੁਛ ਜੇ ਉੱਥੇ ਤਕਨੀਕੀ ਖਰਾਬੀ ਵੀ ਹੋ ਜਾਂਦੀ ਹੈ, ਕੁਛ ਹੋ ਜਾਂਦਾ ਹੈ, ਵੀ ਇਹੋ ਜਿਹਾ ਇਨਸੀਡੈਂਟ ਉੱਥੇ ਹੋ ਜਾਂਦਾ ਤੇ ਮਾਰ ਪੰਜਾਬ ਦੀ ਨਹੀਂ, ਮਾਰ ਦਿੱਲੀ ਤੋਂ ਵੀ ਅੱਗੇ ਤੱਕ ਹੋਏਗੀ।
ਚਲੋ ਦੇਖੋ, ਇੱਕ ਅੰਦਾਜ਼ੇ ਵੀ ਨੇ। ਕੱਲ੍ਹ ਨੂੰ ਜੇ ਦੇਖੋ, ਆਹ ਹੁਣ ਛੋਟੇ ਛੋਟੇ ਡੈਮ ਟੁੱਟੇ ਆ ਜਾਂ ਫਲੱਡ ਗੇਟ ਖੋਲ੍ਹਿਆ, ਪੌਂਗ ਡੈਮ ਦੇ ਉਦੋਂ ਖੋਲ੍ਹਿਆ ਉਹਨਾਂ ਨੇ, ਉਹਦੇ ਨਾਲ ਕਿੰਨਾ ਪਾਣੀ ਅੱਗੇ ਗਿਆ। ਔਰ ਕੀ ਹਾਲਤ, ਅੱਜ ਕੀ ਹਾਲਤ।